ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਜਦੋਂ ਵੀ ਲੋੜ ਪਈ ਤਾਂ ਤੁਸੀਂ ਚਟਾਨ ਵਾਂਗੂ ਸਾਡੇ ਨਾਲ ਖੜੇ ਹੋ। 2014 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਵੋਟਾਂ ਪਈਆਂ ਸੀ, ਉਸ ਵੇਲੇ ਕਈ ਪਿੰਡਾਂ 'ਚ ਸਾਥੋਂ ਵੋਟਾਂ ਮੰਗਣ ਵੀ ਨਹੀਂ ਆਇਆ ਗਿਆ। ਫਿਰ ਵੀ ਜਦੋਂ ਮਸ਼ੀਨਾਂ ਖੁੱਲੀਆਂ ਤਾਂ ਭਾਰੀ ਗਿਣਤੀ 'ਚ ਵੋਟਾਂ ਪਾਈਆਂ ਗਈਆਂ। ਇਸ ਵਾਰ ਵੀ 2017 ਦੇ ਵਿੱਚ ਤੁਸੀਂ ਦਿਲ ਖੋਲ ਕੇ ਵੋਟਾਂ ਪਾਈਆਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ। ਕੋਈ ਅਸੀਂ ਪੈਸਾ ਨਹੀਂ ਵੰਡਿਆ, ਕੋਈ ਅਸੀਂ ਨਸ਼ਾ ਨਹੀਂ ਵੰਡਿਆ, ਪਰ ਤੁਸੀਂ ਸਾਡਾ ਸਾਥ ਦਿੱਤਾ। ਇਸ ਗੱਲ ਲਈ ਸਾਡਾ ਰੋਮ ਰੋਮ ਤੁਹਾਡਾ ਰਿਣੀ ਹੈ। 36 ਲੱਖ ਵੋਟਾਂ ਪੈ ਗਈਆਂ ਪੰਜਾਬ ਚੋਂ aam aadmi party. 36 ਲੱਖ ਛੋਟੀ ਮੋਟੀ ਗੱਲ ਨਹੀਂ ਹੁੰਦੀ, 36 ਲੱਖ। ਇਹਦਾ ਮਤਲਬ 36 ਲੱਖ ਬੰਦਾ ਪੰਜਾਬ 'ਚ ਇਹੋ ਜਿਹਾ ਹੈਗਾ ਜਿਹੜਾ ਇਨਕਲਾਬ ਦਾ ਹਾਮੀ ਹੈ, ਜਿਹੜਾ ਚਾਹੁੰਦਾ ਹੈ ਕਿ ਕੁਝ ਨਾ ਕੁਝ ਬਦਲਾਅ ਹੋਣਾ ਚਾਹੀਦਾ। 36 ਲੱਖ ਬੰਦੇ ਨੇ ਵੋਟਾਂ ਪਾ ਕੇ ਸਾਡਾ ਹੌਸਲਾ ਵਧਾਇਆ। 20 ਸੀਟਾਂ ਜਿੱਤੀਆਂ ਨੇ। ਪਹਿਲੀ ਵਾਰ ਹੋਇਆ ਕਿ ਕੋਈ 3 ਸਾਲ ਪੁਰਾਣੀ, ਸਿਰਫ 3 ਸਾਲ ਪੁਰਾਣੀ ਪਾਰਟੀ ਮੁੱਖ ਵਿਰੋਧੀ ਧਿਰ ਚ ਆ ਗਈ। ਸਿਰਫ 3 ਸਾਲ ਪੁਰਾਣੀ ਪਾਰਟੀ। ਆ ਕੁਛ ਮੇਰੇ ਵੀਰ ਮੀਡੀਆ ਵਾਲੇ ਨੇ, ਸਾਡੇ ਨਾਲ ਤਾਰੀਫ ਕਦੇ ਕੀਤੀ ਨਹੀਂ ਉਹਨਾਂ ਨੇ। ਉਹ ਹੁਣ ਵੀ ਪੁੱਛ ਜਾਂਦੇ ਨੇ, ਜੋ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਮੈਂ ਕਿੱਥੇ ਹਾਰ ਹੋਈ ਹੈ? ਇਹ ਹਾਰੇ ਹੋ ਕਹਿੰਦੇ ਤੁਸੀਂ। ਮੈਂ ਕਿਹਾ 2012 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਕਿੰਨੀਆਂ ਸੀਟਾਂ ਸੀ? ਕਹਿੰਦੇ ਕੋਈ ਵੀ ਨਹੀਂ। ਮੈਂ ਕਿਹਾ ਹੁਣ ਕਿੰਨੀਆਂ ਨੇ? ਕਹਿੰਦੇ 20। ਮੈਂ ਕਿਹਾ ਫਿਰ ਹਾਰੇ ਆ ਕਿ ਜਿੱਤੇ ਆ? ਹਾਰਿਆ ਅਕਾਲੀ ਦਲ ਹੈ, ਜਿਹੜੇ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, ਪਤਾ ਨਹੀਂ ਕਿੱਧਰ ਗਏ ਲੈ। ਉਹਨਾਂ ਨੂੰ ਨਹੀਂ ਕਹਿੰਦੇ, ਉਹਨਾਂ ਨੂੰ ਨਹੀਂ ਕਹਿੰਦੇ ਵੀ ਉਹ ਹਾਰੇ ਨੇ। ਜਨਮੇਜਾ ਸਿੰਘ ਸੇਖੋਂ ਹਾਰ ਗਿਆ, ਤੋਤਾ ਸਿੰਘ ਹਾਰ ਗਿਆ, ਲੰਗਾਹ ਹਾਰ ਗਿਆ, ਵਿਰਸਾ ਸਿੰਘ ਵਲਟੋਹਾ ਹਾਰ ਗਿਆ, ਵੱਡੇ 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 ਧਰੂ ਧਾਰੇ ਹਾਰ ਗਏ। ਉਹਨਾਂ ਨੂੰ ਕਹਿੰਦੇ ਹਾਰ ਗਏ, ਆਮ ਆਦਮੀ ਪਾਰਟੀ ਹਾਰ ਗਿਆ, ਆਮ ਆਦਮੀ ਪਾਰਟੀ ਹਾਰ ਗਈ। ਲੈ, ਉਮੀਦਾਂ ਤਾਂ ਹਰੇਕ ਨੂੰ ਹੁੰਦੀਆਂ ਨੇ, ਉਮੀਦ ਤਾਂ ਰੱਖਣੀ ਪੈਂਦੀ ਹੈ। ਹਾਂ, ਉਮੀਦਾਂ ਦੇ ਮੁਤਾਬਕ ਰਿਜ਼ਲਟ ਨਹੀਂ ਆਉਂਦੇ ਕਈ ਵਾਰੀ। ਕੋਈ ਸਟੂਡੈਂਟ, ਕੋਈ ਵਿਦਿਆਰਥੀ ਸੋਚਦਾ ਇਸ ਵਾਰ ਮੈਂ 90% ਨੰਬਰ ਲਊਂਗਾ, 60 ਰਹਿ ਜਾਂਦੇ ਨੇ। ਕੋਈ ਬਿਜ਼ਨਸਮੈਨ ਸੋਚਦਾ, ਵਪਾਰੀ ਸੋਚਦਾ, ਆਹ ਫੈਕਟਰੀ ਮੈਨੂੰ ਇੰਨੇ ਕਰੋੜਾਂ ਰੁਪਏ ਦਾ ਫਾਇਦਾ ਦੇ ਕੇ ਜਾਊਗੀ, ਘਾਟਾ ਪਾਉਂਦੀ ਆ।
ਫਿਲਮ ਕਲਾਕਾਰ ਸੋਚਦਾ ਆ, ਇੱਕ ਫਿਲਮ ਤੋਂ ਬਾਅਦ ਦੇਖਿਓ ਤੁਸੀਂ, ਮੇਰਾ ਗ੍ਰਾਫ ਬਹੁਤ ਉੱਚਾ ਜਾਊਗਾ, ਫਿਲਮ ਫਲਾਪ ਹੋ ਜਾਂਦੀ। ਸੋ ਹਰ ਵਾਰ ਉਮੀਦਾਂ ਮੁਤਾਬਕ ਨਹੀਂ ਹੁੰਦੇ ਰਿਜ਼ਲਟ, ਪਰ ਉਮੀਦਾਂ ਰੱਖਣੀ ਹੈ, ਕੋਈ ਗਲਤ ਨਹੀਂ, ਉਮੀਦ ਤਾਂ ਰੱਖਣੀ ਹੈ। ਜੇ ਤੋਪ ਦਾ ਲਾਇਸੈਂਸ ਮੰਗੋਗੇ ਤਾਂ ਪਿਸਤੌਲ ਦਾ ਮਿਲਦਾ ਇੱਥੇ, ਜੇ ਪਿਸਤੌਲ ਦਾ ਅਪਲਾਈ ਕਰਦਾ ਗਲੇਲ ਦਾ ਵੀ ਨਹੀਂ ਦਿੰਦੇ। ਸੋ ਉਮੀਦਾਂ ਰੱਖਣ 'ਚ ਕੋਈ ਹਰਜ ਨਹੀਂ, ਪਰ ਕਮੀ ਜੇ ਰਹੀ ਹੋਊਗੀ ਤਾਂ ਸਾਡੇ ਵਾਲੇ ਪਾਸੇ ਰਹੀ ਹੋਊ, ਕੋਈ ਤੁਹਾਡੇ ਵਾਲੇ ਪਾਸੇ ਕੋਈ ਕਮੀ ਨਹੀਂ, ਕੋਈ ਕਮੀ ਨਹੀਂ ਤੁਹਾਡੇ ਵਾਲੇ ਪਾਸੇ। ਮੇਰੀ ਡਿਊਟੀ ਲੱਗੀ ਫਿਰ ਸਾਰੇ ਪੰਜਾਬ 'ਚ ਪ੍ਰਚਾਰ ਕਰਨਾ, ਮੈਂ ਇੱਕ ਦਿਨ ਵੀ ਨਹੀਂ ਖੜਿਆ, ਤੁਸੀਂ ਦੇਖਿਆ ਹੋਊਗਾ, ਇੱਕ ਦਿਨ ਵੀ ਨਹੀਂ ਖੜਿਆ। ਇੱਕ ਇੱਕ ਘੰਟਾ, ਇੱਕ ਦਿਨ 'ਚ 10-10 ਰੈਲੀਆਂ ਕੀਤੀਆਂ। ਤੜਕੇ 6 ਵਜੇ ਸ਼ੁਰੂ ਕਰ ਲੈਂਦੇ ਸੀ ਕੰਮ, ਰਾਤ ਦੇ 10 ਵਜੇ ਤੱਕ। ਤੁਸੀਂ ਫੇਸਬੁੱਕ ਤੇ ਲਾਈਵ ਵੀ ਕਰਦੇ ਰਹੇ ਬਹੁਤ ਬਹੁਤ ਜਗ੍ਹਾ ਤੋਂ। ਸੋ ਮਿਹਨਤ ਪੱਖੋਂ ਸ਼ਾਇਦ ਮੇਰੇ 'ਚ ਕੋਈ ਕਮੀ ਰਹਿ ਗਈ ਹੋਵੇ, ਮੈਂ ਤਾਂ ਇਸ ਤੋਂ ਬਾਅਦ ਮੈਂ ਤਾਂ ਸੁੱਤਾ ਹੀ ਨਹੀਂ, ਮੈਂ ਇਸ ਤੋਂ ਬਾਅਦ ਹੋਰ ਵੀ ਕਰਨ ਨੂੰ ਤਿਆਰ ਹਾਂ। ਫੇਰ ਆ ਕੇ ਤੁਹਾਡੇ 'ਚ ਵੋਟਾਂ ਵੇਲੇ ਜਦੋਂ ਵੱਡੇ ਲੀਡਰ ਵੋਟਾਂ ਪੈਣ ਸਾਰ ਕੋਈ ਪਹਾੜਾਂ ਨੂੰ ਲੰਘ ਗਿਆ, ਕੋਈ ਬਾਹਰਲੇ ਮੁਲਕਾਂ ਨੂੰ ਲੰਘ ਗਿਆ, ਮੈਂ ਸਿੱਧਾ ਪਾਰਲੀਮੈਂਟ 'ਚ ਬੋਲੀ ਜਾਂਦਾ ਸੀ ਅਗਲੇ ਦਿਨ, ਕਿਉਂਕਿ ਮੇਰਾ ਫਰਜ਼ ਹੈ, ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਇਆ ਹੋਇਆ, ਮੇਰਾ ਫਰਜ਼ ਹੈ ਮੈਂ ਉੱਥੇ ਜਾ ਕੇ ਲੋਕਾਂ ਦੇ ਹੱਕ 'ਚ ਬੋਲਾਂ, ਮੇਰਾ ਫਰਜ਼ ਬਣਦਾ ਇਹ। ਇਹ ਤੋਂ ਪਹਿਲਾਂ ਵਾਲੇ ਕਦੇ ਗਏ ਪਾਰਲੀਮੈਂਟ 'ਚ? ਇਹ ਤੋਂ ਪਹਿਲਾਂ ਜਿਹਨੂੰ ਜਿਤਾ ਕੇ ਭੇਜੇ, ਸੁੱਚੇ ਮੂੰਹ ਹੀ ਮੁੜ ਆਉਂਦੇ ਆ, ਕੋਈ ਬੋਲਦੇ ਨਹੀਂ ਉੱਥੇ। ਸੋ ਵੀਰੋ, ਦੁੱਖ ਲੋਕਾਂ ਦੇ ਬਹੁਤ ਵੱਡੇ ਨੇ। ਲੋਕ ਕਹਿੰਦੇ ਚੱਲ ਜੇ ਦੁੱਖ ਦੂਰ ਨਹੀਂ ਕਰ ਸਕਦੇ, ਸੁਣ ਤਾਂ ਲਓ। ਅੱਧਾ ਤਾਂ ਦੁੱਖ ਸੁਣਨ ਨਾਲ ਹੀ ਟੁੱਟ ਜਾਂਦਾ ਹੈ, ਸੁਣਦੇ ਵੀ ਨਹੀਂ ਹੈਗੇ। ਸੋ ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੱਲਿਓਂ ਪੈਸੇ ਖਰਚੇ, ਘਰਦਿਆਂ ਨਾਲ ਲੜਾਈਆਂ ਵੀ ਲੜਨੀਆਂ ਪਈਆਂ ਕਈਆਂ ਨੂੰ, ਤੇਲ ਫੂਕਿਆ, ਰੈਲੀਆਂ ਕਰਾਈਆਂ, ਜਾਂ ਜਿਹੜੀ ਰੈਲੀ ਤੇ ਡਿਊਟੀ ਲੱਗੀ ਬੱਸਾਂ ਭਰ ਕੇ ਲੈ ਕੇ ਗਏ। ਸੋ ਇਹ ਤੁਹਾਡੀ ਮਿਹਨਤ ਜਿਹੜੀ ਹੈ ਉਹ ਅੱਜ ਨਹੀਂ ਤਾਂ ਕੱਲ ਜ਼ਰੂਰ ਫਲ ਲੱਗੂਗਾ। ਆ ਜਿਹੜਾ ਬੋਹੜ ਹੈ, ਇਹ ਕਿਹੜਾ 3 ਸਾਲ ਚ ਹੀ ਹੋ ਗਿਆ ਹੋਣਾ, ਕਦੇ ਕਿਸੇ ਨੇ ਬੂਟਾ ਤਾਂ ਲਾਇਆ ਹੋਊਗਾ। ਸ਼ਾਇਦ ਉਹ ਬੂਟਾ ਲਾਉਣ ਵਾਲੇ ਨਾ ਹੋਣ ਇੱਥੇ, ਛਾਂ ਤਾਂ ਆਪਾਂ ਮਾਣ ਰਹੇ ਹਾਂ ਨਾ। ਹਾਂ, ਮਤਲਬ ਛਾਂ ਤਾਂ ਆਪਾਂ ਮਾਣ ਰਹੇ ਨਾ ਸਾਰੇ। ਜੇ ਉਹ ਬੂਟਾ ਨਾ ਹੀ ਲਾਉਂਦਾ ਫੇਰ? ਸੋ ਬੂਟਾ ਲੱਗ ਗਿਆ। ਪੂਰੀ ਦੁਨੀਆ ਤੋਂ ਪੰਜਾਬੀਆਂ ਨੇ ਸਾਥ ਦਿੱਤਾ, ਪੂਰੀ ਦੁਨੀਆ ਤੋਂ ਲੋਕ ਆਪਣੇ ਕੰਮ ਛੱਡ ਕੇ ਜਹਾਜ਼ ਲੈ ਕੇ ਇੱਥੇ ਆਏ, ਛੁੱਟੀਆਂ ਲੈ ਕੇ ਆਏ। ਛੋਟੇ ਛੋਟੇ ਬੱਚੇ ਆ ਫਿਰਦੇ ਨੇ, ਇਹਨਾਂ ਨੇ ਨਾਅਰੇ ਲਾਏ। ਇਹਨਾਂ ਨੂੰ ਕੀ ਲੋੜ ਸੀਗੀ? ਇਹਨਾਂ ਨੂੰ ਕਿਹੜਾ ਪਤਾ ਹੈ ਵੋਟਾਂ ਕੀ ਹੁੰਦੀਆਂ ਨੇ? ਪਰ ਇਹਨਾਂ ਨੂੰ ਇਹ ਲੱਗਦਾ ਸੀ ਸ਼ਾਇਦ ਵੀ ਸ਼ਾਇਦ ਸਾਡੇ ਵਾਸਤੇ ਫਿਰਦੇ ਨੇ ਸਾਰੇ। ਸੋ ਇਸ ਕਰਕੇ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਤੁਹਾਡੇ ਨਾਲ ਆ, ਤੁਹਾਡੇ ਨਾਲ ਰਹਾਂਗੇ।